ਰੈਡੀ। ਰੋਟੀ ਹੁਣ ਬਹੁਤ ਵੱਡੀ ਖੁਰਾਕੀ ਸਨਅਤ ਬਣ ਗਈ ਹੈ ਡੰਡੀ। ਖਾਣ-ਪੀਣ ਦੀਆਂ ਵਸਤਾਂ ਉੱਤੇ ਹਰ ਰੋਜ਼ ਬਾਜ਼ਾਰ ਦਾ ਗਲਬਾ ਵਧ ਰਿਹਾ ਹੈ ਅਤੇ ਹਰ ਦਿਨ ਸਾਡੇ ਸਾਡੇ ਘਰਾਂ ਵਿੱਚੋਂ ਰਸੋਈ ਦਾ ਮਹੱਤਵ ਘਟ ਰਿਹਾ ਹੈ ਡੰਡੀ। ਪੁਰਾਣੇ ਵੇਲੇ ਜਦੋਂ ਰੋਟੀ ਕੇਵਲ ਰੋਟੀ ਸੀ, ਉਹ ਅਜੇ ਖਾਣਾ ਨਹੀਂ ਸੀ ਬਣੀ। ਸੰਝ ਹੋਈ ਤੋਂ ਰੋਟੀ ਵੇਲੇ ਸੁਆਣੀਆਂ ਰੋਟੀ-ਪਾਣੀ ਕਰਦੀਆਂ ਸਨ ਡੰਡੀ। ਸਾਰਾ ਪਰਿਵਾਰ ਚੌਂਕੇ ਵਿੱਚ ਬੈਠ ਕੇ ਰੋਟੀ ਖਾਂਦਾ ਸੀ ਡੰਡੀ। ਬ੍ਰੇਕਫਾਸਟ, ਲੰਚ ਅਤੇ ਡਿਨਰ ਬਣਨ ਮਗਰੋਂ ਰੋਟੀ ਹੁਣ ਖੁਰਾਕੀ ਮਾਰਕੀਟਾਂ, ਸਨੈਕਸਾਂ, ਪੀਜ਼ਿਆਂ ਅਤੇ ਆਨਲਾਈਨ ਪਰੌਂਠਿਆਂ ਤੱਕ ਆ ਗਈ ਹੈ ਡੰਡੀ। ਕਿਰਤ ਨਾਲ ਜੁੜੇ ਪੰਜਾਬੀਆਂ ਦੀ ਰੋਟੀ ਉਹਨਾਂ ਦੇ ਮਗਰ ਖੇਤ ਜਾਂਦੀ ਸੀ ਡੰਡੀ। ਖੇਤ ਜਾਣ ਵਾਲੀ ਰੋਟੀ ਨੂੰ ਭੱਤਾ ਕਿਹਾ ਜਾਂਦਾ ਸੀ ਡੰਡੀ। ਵੱਡੇ-ਛੋਟੇ ਸਭ ਕਿਸਾਨਾਂ ਦੀਆਂ ਔਰਤਾਂ ਵੀ ਖੇਤਾਂ ਵਿੱਚ ਕੰਮ ਕਰਦੇ ਜੀਆਂ ਲਈ ਭੱਤਾ ਲੈ ਕੇ ਖੇਤ ਜਾਂਦੀਆਂ ਸਨ ਡੰਡੀ। ਸਾਡੀ ਲੋਕਧਾਰਾ ਵਿੱਚ ਜਿਸ ਦਾ ਜ਼ਿਕਰ ਹੈ, ਭੱਤਾ ਲੈ ਕੇ ਖੇਤ ਨੂੰ ਚੱਲੀ ਜੱਟੀ ਪੰਦਰਾਂ ਮੁਰੱਬਿਆਂ ਵਾਲੀ ਡੰਡੀ। ਕੋਈ ਵਕਤ ਸੀ ਜਦੋਂ ਪੰਜਾਬੀ ਖੇਤਾਂ ਵਿੱਚੋਂ ਮੂਲੀਆਂ, ਗਾਜਰਾਂ, ਸ਼ਲਗਮ ਪੁੱਟਦੇ ਅਤੇ ਖਾਂਦੇ ਸਨ ਡੰਡੀ। ਸ਼ੱਕਰਕੰਦੀ, ਹੋਲਾਂ, ਛੱਲੀਆਂ ਭੁੰਨੀਆਂ ਅਤੇ ਖਾਧੀਆਂ ਜਾਂਦੀਆਂ ਸਨ ਡੰਡੀ। ਲੋਕ ਗੰਨੇ ਚੂਪਦੇ ਸਨ ਅਤੇ ਤੰਦਰੁਸਤ ਰਹਿੰਦੇ ਸਨ ਡੰਡੀ। ਖਾਣਿਆਂ ਵਿੱਚ ਮੁਰਮਰੇ ਸਨ, ਭੁੱਜੇ ਕਣਕ ਦੇ ਦਾਣੇ, ਮੱਕੀ ਦੇ ਫੁੱਲੇ, ਛੋਲੇ ਅਤੇ ਚੌਲ ਸਨ ਡੰਡੀ। ਇਹ ਸਭ ਕੁਝ ਹੁਣ ਬੀਤੇ ਦੀ ਬਾਤ ਬਣ ਗਿਆ ਹੈ ਡੰਡੀ। ਹੁਣ ਇੱਕ ਇੱਕ ਰੈਡੀ ਖਾਣੇ ਨੂੰ ਬਣਾਉਣ ਦੀਆਂ ਸੈਂਕੜੇ ਵਿਧੀਆਂ ਵਿਕਸਤ ਹੋ ਗਈਆਂ ਹਨ ਡੰਡੀ। ਹੁਣ ਖਾਣਾ ਭੁੱਖ ਮਿਟਾਉਣ ਅਤੇ ਤੰਦਰੁਸਤੀ ਲਈ ਨਹੀਂ ਖਾਧਾ ਜਾਂਦਾ, ਬਲਕਿ ਸਵਾਦ ਲਈ ਖਾਧਾ ਜਾਂਦਾ ਹੈ ਡੰਡੀ। ਸਾਡਾ ਖਾਣਾ ਮੋਟੇ ਤੌਰ ਉੱਤੇ ਤਿੰਨ ਪ੍ਰਕਾਰ ਦਾ ਹੈ। ਇਹ ਤਿੰਨੇ ਕਿਸਮਾਂ ਦੇ ਖਾਣਿਆਂ ਉੱਤੇ ਹੁਣ ਬਾਜ਼ਾਰ ਕਾਬਜ਼ ਹੋ ਰਿਹਾ ਹੈ ਡੰਡੀ। ਤਿੰਨ ਪ੍ਰਕਾਰ ਦੇ ਖਾਣਿਆਂ ਵਿੱਚ ਪਹਿਲਾ ਕੁਦਰਤ ਤੋਂ ਸਿੱਧਾ ਲਿਆ ਖਾਣਾ, ਜਿਵੇਂ ਅਮਰੂਦ, ਸੇਬ, ਸੰਤਰਾ, ਮਾਲਟਾ, ਕਿੰਨੂ, ਮੂਲੀ, ਗਾਜਰ, ਖੀਰਾ, ਅੰਬ, ਅੰਗੂਰ, ਪਪੀਤਾ, ਆਲੂ ਬੁਖਾਰਾ ਆਦਿ ਹੈ ਡੰਡੀ। ਦੂਜੀ ਪ੍ਰਕਾਰ ਦਾ ਖਾਣਾ ਹੈ ਜਿਵੇਂ ਆਲੂ, ਆਟਾ, ਚਾਵਲ, ਗੋਭੀ, ਭਿੰਡੀ, ਕੱਦੂ, ਕਰੇਲੇ, ਪਾਲਕ, ਸਾਗ, ਬੈਂਗਣ ਆਦਿ ਹਨ, ਭਾਵ ਜੋ ਪਕਾ ਅਤੇ ਬਣਾ ਕੇ ਖਾਧੇ ਜਾਂਦੇ ਹਨ ਡੰਡੀ। ਤੀਜੀ ਕਿਸਮ ਦਾ ਖਾਣਾ ਉਹ ਹੈ ਜੋ ਪਸ਼ੂਆਂ ਤੋਂ ਆਉਂਦਾ ਹੈ ਡੰਡੀ, ਜਿਵੇਂ ਦੁੱਧ, ਦਹੀਂ, ਲੱਸੀ, ਪਨੀਰ, ਮੱਖਣ, ਘਿਓ, ਮੀਟ, ਮੱਛੀ, ਆਂਡਾ। ਇਹ ਪਸ਼ੂਆਂ ਜਾਂ ਜਾਨਵਰਾਂ ਤੋਂ ਆਇਆ ਖਾਣਾ ਹੈ ਡੰਡੀ। ਇਹਨਾਂ ਵਿੱਚੋਂ ਸਿੱਧੇ ਕੁਦਰਤ ਤੋਂ ਲੈ ਕੇ ਬਿਨਾਂ ਪਕਾਏ, ਬਿਨਾਂ ਬਣਾਏ ਖਾਧੇ ਜਾਣ ਵਾਲੇ ਫਲ, ਸਬਜ਼ੀਆਂ, ਸਲਾਦ ਸਾਡੀ ਸਿਹਤ ਲਈ ਵਧੇਰੇ ਲਾਹੇਵੰਦ ਮੰਨੇ ਜਾਂਦੇ ਹਨ ਡੰਡੀ। ਪੂਰੀ ਦੁਨੀਆ ਦੇ ਕਰੀਬ ਨੱਬੇ ਪ੍ਰਤੀਸ਼ਤ ਲੋਕ ਮਾਸਾਹਾਰੀ ਹਨ। ਮਾਸ, ਮਛਲੀ, ਆਂਡੇ ਇਹਨਾਂ ਦੇ ਖਾਣੇ ਵਿੱਚ ਸ਼ਾਮਲ ਹਨ ਡੰਡੀ। ਜੀਵ ਵਿਕਾਸ ਦੀ ਸਮਝ ਰੱਖਣ ਵਾਲੇ ਮੰਨਦੇ ਹਨ ਕਿ ਜੇਕਰ ਆਦਿ ਕਾਲ ਦਾ ਮਨੁੱਖ ਮਾਸਾਹਾਰੀ ਨਾ ਹੁੰਦਾ ਤਾਂ ਹੋ ਸਕਦਾ ਹੈ ਸਾਡੇ ਅੱਜ ਤੱਕ ਦੀ ਸੱਭਿਅਤਾ ਤੱਕ ਵਿਕਾਸ ਸੰਭਵ ਨਾ ਹੁੰਦਾ ਡੰਡੀ।